ਲੈ ਮਿੱਤਰੋ, ਕੈਮਰੇ ਦੀ ਕੁਆਲਿਟੀ ਚੈੱਕ ਕਰੋ, ਦੇਖ ਸਕਦੇ ਹੋ ਕਿੰਨੀ ਕੁਆਲਿਟੀ ਹੈ। ਤੇ ਉਹ ਸਾਹਮਣੇ ਲੱਗਿਆ ਹੋਇਆ ਕੈਮਰਾ ਬਾਈ, ਦੇਖ ਸਕਦੇ ਹੋਗੇ। ਇਹ ਬਾਈ ਹੈਗਾ ਸਿਰਫ ਔਰ ਸਿਰਫ 1400 ਰੁਪਏ ਦੇ ਵਿੱਚ। ਤੇ ਬਾਈ ਅੱਛਾ ਜੀ।
ਆਪਾਂ ਇਹਦੇ ਸੱਜੇ ਖੱਬੇ ਵੀ ਕਰ ਸਕਦੇ ਹਾਂ, ਦੇਖੋ ਇਹਨੂੰ ਇੱਥੇ ਆਹ ਦੇਖੋ ਦੇਖੋ ਕੈਮਰਾ ਘੁੰਮਦਾ ਨਾ, ਉਹ ਦੇਖੋ।
ਲੈ ਵੀ ਇਹਨੂੰ ਹਲਿਆ ਹੀ ਲਈ।
ਦੇਖੋ ਜੀ। ਚਾਹੇ ਸੱਜੇ ਕਰ ਲਓ ਚਾਹੇ ਖੱਬੇ ਕਰ ਲਓ।
ਹੋਰ ਹਲਿਆ ਇਧਰ ਨੂੰ ਘੁਮਾ ਲੈ ਵੀ ਮਿੱਤਰੋ, ਦੇਖ ਸਕਦੇ ਹੋ ਫੋਨ ਤੋਂ ਬਈ ਇੱਥੋਂ ਤੁਸੀਂ ਕੰਟਰੋਲ ਇਹਨੂੰ ਕਰਕੇ ਕਿਸੇ ਦੀ ਵੀ ਫੁਟੇਜ ਜਿਹੜੀ ਤੁਸੀਂ ਦੇਖ ਸਕਦੇ ਹੋਗੇ ਜਿਹੜੇ ਪਾਸੇ ਹੁਣ ਅੱਛਾ।
ਆਹ ਦੇਖੋ ਦੇਖੋ ਜੀ, ਵਿੱਚ ਮੈਕ ਆ, ਮੈਕ ਵੀ ਇਹਦੇ ਵਿੱਚ ਆ। ਹਾਂ, ਜੇ ਆਪਾਂ ਗੱਲਬਾਤ ਕੀ ਸੁਣਨੀ ਆਹ ਰੇ ਆਪਾਂ ਗੱਲਾਂ ਕਰਦੇ ਹਾਂ, ਦੇਖੋ ਹੁਣ।
ਉਹ ਦਿਖਾਈ ਮਾੜਾ ਚਲਾ ਕੇ ਦਿਖਾ।
ਹਾਂਜੀ ਵੀਰੇ, ਕਿਵੇਂ ਹੋ? ਹਾਂਜੀ ਵੀਰੇ, ਕਿਵੇਂ ਹੋ?
ਲੈ ਵੀ ਮਿੱਤਰੋ, ਦੇਖ ਸਕਦੇ ਹੋ ਯਾਨੀ ਕਿ ਬਈ ਸਾਰਾ ਕੁਝ ਇਹਦੇ ਵਿੱਚ ਹੀ ਹੈਗਾ ਜੀ
ਆਹ ਦੇਖੋ, ਜਿਵੇਂ ਕਹਿੰਦੇ ਹੂਟਾ ਮਾਰਨਾ ਰਾਤ ਨੂੰ।
ਹਾਂਜੀ।
ਆਹ ਦੇਖੋ ਹੁਣ ਚੱਲਦਾ, ਆਹ ਦੇਖੋ ਜੀ।
ਸਹੀ ਗੱਲ ਆ ਯਾਰ
ਅੰਦਰ ਬੈਠੇ ਲਲਕਾਰਾ ਮਾਰਨ ਵਾਲਾ ਕੰਮ ਆ, ਜਦੀ ਬੰਦਾ ਭਾਜੂ ਜ਼ੋਰ ਦਾ ਨਾਲ ਦੀ ਨਾਲ।
ਲੈ ਮਿੱਤਰੋ, ਦੇਖ ਸਕਦੇ ਹੋ ਨਾ।
ਦੇਖੋ ਕਲੀਅਰਟੀ ਦੇਖੋ ਨਾਲੇ ਪੂਰੀ ਵਧੀਆ ਹੈ ਨਾ।
ਕਿ ਸਹੀ ਗੱਲ ਆ, ਸਹੀ ਗੱਲ ਆ ਬਈ ਇਹ ਕਿੰਨੇ ਰੁਪਏ ਦਾ ਕਿਹਾ ਹੈ?
ਦੇਖੋ ਪੂਰਾ ਵਧੀਆ ਕੰਮ 1400 ਰੁਪਏ ਦਾ ਵੀਰੇ ਸਿਰਫ।
ਲੈ ਵੀ ਸਿਰਫ ਔਰ ਸਿਰਫ 1400 ਰੁਪਏ ਦਾ।
ਨਾਲੇ 1 ਸਾਲ ਦੀ ਗਾਰੰਟੀ ਮਿਲੂ।
ਇੱਕ ਸਾਲ ਦੀ ਗਾਰੰਟੀ ਮਿਲੂ ਲੈ ਵੀ ਇੱਕ ਸਾਲ ਦੀ ਗਾਰੰਟੀ ਹੈਗੀ, ਸਿਰਫ ਔਰ ਸਿਰਫ 1400 ਰੁਪਏ ਦਾ।
1 ਸਾਲ ਦੀ ਗਾਰੰਟੀ ਮਿਲੂ।
ਕੁਆਲਿਟੀ ਤੁਹਾਡੇ ਸਾਹਮਣੇ ਆ ਨਾ। ਦੇਖ ਸਕਦੇ ਹੋ।
ਹਾਂ ਬੰਦਾ ਆਪਾਂ ਭੇਜ ਦਾਂਗੇ, ਹੋਮ ਡਿਲੀਵਰੀ ਕਰ ਦਾਂਗੇ।
ਅੱਛਾ।
ਜਿੱਥੇ ਬੰਦਾ ਕੋਈ ਖਰਚਾ ਪਾਣੀ ਦੇ ਦੇਵੇ ਬੰਦਾ।
ਲੈ ਵੀ ਰਾਤ ਨੂੰ ਕਿਵੇਂ ਕੰਮ ਕਰਦਾ ਰਾਤ ਨੂੰ ਕੰਮ ਕਰਦਾ ਇਹ?
ਬੰਦੇ ਦੇ ਘਰ ਹੀ ਭੇਜ ਦਾਂਗੇ। ਰਾਤ ਨੂੰ ਵੀ ਡੇ ਨਾਈਟ ਚੱਲੂਗਾ ਆਹ ਦੇਖੋ ਲੈ ਆਹ ਦੇਖੋ, ਔਰ ਡੇ ਨਾਈਟ ਲਾਈਟ ਚੱਲ ਜਾਂਦੀ ਆ।
ਰਾਤ ਨੂੰ ਵੀ? ਡੇ ਨਾਈਟ ਚਲਾਈ ਡੇ- ਲੈ ਵੀ।
ਹਾਂ ਚਲਾਉਣਾ ਹੀ ਚਲਾਉਣਾ, ਇੱਕ ਮਿੰਟ ਰੁਕੋ। ਆਹ ਦੇਖੋ ਜੀ, ਦੇਖੋ ਚੱਲਦੀ ਲਾਈਟ ਆਹ ਦੇ ਇਹਦਾ ਬਹੁਤ ਵਧੀਆ ਉਹ ਚੀਜ਼ ਹੈ ਜੀ ਕੈਮਰੇ ਦੀ, ਚਲਾ ਕੇ ਦੇਖੋ।
ਲੈ ਵੀ ਮਿੱਤਰੋ ਰਾ ਲੈ ਵੀ ਸਾਰਾ ਕੁਝ ਇੱਥੇ ਕੰਟਰੋਲ ਆ
ਆਹ ਦੇਖੋ ਤੇ ਕਲੀਅਰਟੀ ਦੇਖੋ ਜੀ, ਮੇਨ ਤਾਂ ਗੱਲ ਕਲੀਅਰਟੀ ਹੈ। ਤੇ ਬੰਦਾ ਦੇਖੋ ਐਨ ਪਹਿਚਾਣ ਚਾਹੁੰਦਾ, ਆਪਾਂ ਖੜੇ ਆ ਦੇਖੋ।
ਰਿਕਾਰਡਿੰਗ ਹੁੰਦੀ ਇਹਦੇ ਵਿੱਚ ਬਈ?
ਮੈਮਰੀ ਕਾਰਡ ਪਾ ਕੇ ਰਿਕਾਰਡਿੰਗ ਹੋ ਜੂਗੀ।
ਲੈ ਵੀ ਮੈਮਰੀ ਕਾਰਡ ਪਾ ਕੇ ਰਿਕਾਰਡਿੰਗ ਹੋ ਜੂ ਹਨਾ।
ਦੇਖੋ ਫੁੱਲ ਕਲੀਅਰਟੀ ਆ ਨਾ।
ਕੁਆਲਿਟੀ ਪੂਰੀ ਆ ਬਈ, ਦੇਖ ਸਕਦੇ ਹੋ ਨਾ।
ਮਾਈਕ ਵੀ ਪੂਰਾ ਜ਼ਬਰਦਸਤੀ ਆ ਮਾਈਕ ਮਾਈਕ ਵਾਲੇ ਉਰੇ ਆਪਾਂ ਫੋਨ ਤੇ ਹੋ ਜਾਣ, ਕਿਹੜਾ ਕੋਈ ਕਰਨਾ ਚਾਹੇ ਬੰਦਾ ਅਮਰੀਕਾ ਬਹਿ ਕੇ, ਅਮਰੀਕਾ ਬੈਠਾ ਵੀ ਚਲਾ ਲੂ ਬੰਦਾ ਚਾਹੇ ਲਾਈਟਾਂ ਬੰਦ ਕਰ ਲੇ ਚਾਹੇ ਲਾਈਟਾਂ ਚਲਾ ਲੇ।
ਬੰਦ ਕਰੀ ਲਾਈਟਾਂ ਬੰਦ ਕਰੀ ਲਾਈਟਾਂ ਇਹਦੀਆਂ। ਲੈ ਵੀ ਸਾਰਾ ਕੁਝ ਫੋਨ ਤੇ ਹੋਊ ਯਾਰ। ਲੈ ਗਿਆ ਇੱਥੋਂ ਕਰੀ ਬੰਦ ਹਾਏ ਬਾਈ ਕਹਿੰਦਾ ਵੀ ਅਮਰੀਕਾ ਬੈਠਾ ਵੀ ਬਈ ਇਹਨੂੰ ਆਪਰੇਟ ਕਰ ਸਕਦਾ, ਬਸ ਆ ਐਪ ਹੋਣਾ ਚਾਹੀਦਾ ਤੁਹਾਡੇ ਕੋਲੇ ਤੇ ਇਹ ਹੋਣਾ ਚਾਹੀਦਾ ਬਈ ਵਾਈਫਾਈ ਨਾਲ ਕੰਟੈਕਟ ਅੱਛਾ ਠੀਕ ਆ ਠੀਕ
ਚੱਕੋ ਉਹ ਬ- ਆਪਾਂ ਵੀਡੀਓ ਕਾਲ ਤੇ ਦੱਸ ਦਾਂਗੇ ਵੀਡੀਓ ਕਾਲ ਤੇ ਸਮਝਾ ਦਾਂਗੇ ਬਾਈ ਨੂੰ, ਕੋਈ ਇਦਾਂ ਦੀ ਗੱਲ ਨਹੀਂ ਵੀਡੀਓ ਕਾਲ ਤੇ ਘਰ ਬੈਠੇ ਹੀ ਚਲਵਾ ਲੂਗਾ। ਦੋ ਤਾਰਾਂ ਨੇ ਬਸ, ਸਿੱਧੀਆਂ ਕਰੰਟ ਦੀ ਲਾਉਣੀਆਂ ਨੇ ਆਪਾਂ ਨੇ ਇੱਕ ਮਿੰਟ
ਕਿਵੇਂ ਹੁੰਦਾ ਬਾਈ, ਦਿਖਾਈ ਮੈਨੂੰ ਕਿੱਥੇ ਹੈਗਾ। ਇਹ ਵੀ ਤੁਹਾਨੂੰ ਆਪਾਂ ਦਿਖਾ ਦਈਏ ਕੈਮਰਾ ਇਹ ਵੀ ਨਵਾਂ ਕੈਮਰਾ ਨੂੰ ਖੋਲ ਕੇ ਦਿਖਾਉਣਾ ਵੀ ਕਿੱਦਾਂ ਦਾ ਹੁੰਦਾ।
ਆਹ ਦੇਖੋ, ਨਵਾਂ ਹੀ ਕੈਮਰਾ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆਪਾਂ। ਆਹ ਦੇਖੋ।
ਅੱਛਾ।
ਬਸ ਆਹ ਹੋਲਡਰ ਆ ਇਹਨੂੰ ਖੋਲ ਕੇ ਉੱਪਰ ਫਿੱਟ ਕਰਨਾ ਆਪਾਂ ਨੇ ਬਸ।
ਹੂੰ ਇਹ ਵੀ ਮਿੱਤਰੋ
ਇੱਥੇ ਲੱਗ ਜੂਗਾ। ਆਹ ਦੋ ਤਰ੍ਹਾਂ ਕਰੰਟ ਨੇ ਬਸ ਲਾਉਣੀਆਂ ਨੇ ਆਪਾਂ ਨੇ।
ਛ- ਛੱਡੀ। ਲੈ ਮਿੱਤਰੋ, ਆਹ ਚੀਜ਼ ਹੁੰਦੀ ਹੈਗੀ, ਦੇਖ ਸਿਰਫ ਔਰ ਸਿਰਫ 1400 ਰੁਪਏ ਦਾ ਬਈ। ਠੀਕ ਹੈ ਜੀ, ਤੁਸੀਂ ਘਰੇ ਬੈਠੇ ਵੀ ਇਹਨੂੰ ਮੰਗਵਾ ਸਕਦੇ ਹੋ ਤੇ ਐਪ ਇੱਕ ਸਾਲ ਦੀ ਗਾਰੰਟੀ ਆ ਨਾ।
ਇੱਕ ਸਾਲ ਦੀ ਗਾਰੰਟੀ। ਬਸ ਟੁੱਟੇ ਨਾ, ਪਾਣੀ ਨਾ ਲੱਗੇ।
ਠੀਕ ਹੈ ਜੀ।
ਨਾਲ ਦੀ ਨਾਲ ਕੈਮਰਾ ਚੇਂਜ ਕਰਕੇ ਨਵਾਂ ਕੈਮਰਾ ਮਿਲੂ।
ਇਹ ਵਾਟਰਪ੍ਰੂਫ ਆ ਵੀ ਕਿ ਨਹੀਂ ਵਾਟਰਪ੍ਰੂਫ ਨਹੀਂ ਹੈਗਾ ਪਾਣੀ ਤੋਂ ਦੂਰ, ਠੀਕ ਹੈ।
ਨਹੀਂ, ਵਾਟਰਪ੍ਰੂਫ ਨਹੀਂ ਵੀਰੇ ਹੈਗਾ ਅੰਦਰ ਲੱਗੂ ਪਾਣੀ ਤੋਂ ਯਾਨੀ ਦੂਰ ਲਾਉਣਾ ਪਊਗਾ।
ਲੈ ਵੀ ਮਿੱਤਰੋ, ਅੰਦਰ ਵਾਲਾ ਕੈਮਰਾ ਹੈਗਾ, ਠੀਕ ਹੈ ਜੀ, ਜਿਵੇਂ ਤੁਸੀਂ ਘਰ ਦੇ ਵਿੱਚ ਤੇ ਆਫਿਸ ਦੇ ਵਿੱਚ ਇਹਨੂੰ ਲਾਉਣਾ ਚਾਹੁੰਦੇ ਹੋ।
ਜਿਵੇਂ ਥਾਮਣੇ ਸਾਹਮਣੇ ਤੇ ਲਾਉਣਾ, ਜਿੱਥੇ ਪਾਣੀ ਲੱਗੂ ਉੱਥੇ ਚੱਲ ਜਾਊਗਾ।
ਅੱਛਾ ਠੀਕ ਆ।
ਹੂੰ
ਲੈ ਮਿੱਤਰੋ ਮੰਗਵਾ ਲਓ ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਕੈਮਰਾ ਚਾਹੀਦਾ ਹੋਵੇ ਤਾਂ ਤੁਸੀਂ ਸਿਰਫ 1400 ਰੁਪਏ ਦਾ ਕੈਮਰਾ ਮੰਗਵਾ ਸਕਦੇ ਹੋ।
ਜਮੀ ਸਸਤੇ ਕਰਤੇ ਵੀ ਹਰੇਕ ਬੰਦਾ ਲਵਾ ਲੇ ਕੈਮਰਾ।
ਕੁਆਲਿਟੀ ਤੁਹਾਨੂੰ ਦਿਖਾਤੀ ਵੀ ਤੇ ਨੰਬਰ ਦੇਵਾਂਗੇ ਸਕਰੀਨ ਦੇ ਉੱਤੇ, ਕਰ ਲਓ ਆਰਡਰ ਬਾਈ ਠੀਕ ਹੈ
ਵੀਰ ਬਣ ਕੇ ਬਾਹਲੇ ਜ਼ਿਆਦਾ ਫੋਨ ਨਾ ਕਰਨ, ਬਸ WhatsApp ਤੇ ਭੇਜ ਦੇਣਾ ਮੈਨੂੰ ਮੈਸੇਜ।
ਠੀਕ ਹੈ ਜੀ।
ਵਿੱਚ ਤਾਂ ਬੰਦੇ 12 ਵਜੇ ਲਾ ਦਿੰਦੇ ਰਾਤ ਨੂੰ ਫੋਨ।
ਚਲੋ ਠੀਕ ਹੈ ਬਾਈ ਜੀ ਤੇ ਕੁਆਲਿਟੀ ਤੁਹਾਡੇ ਸਾਹਮਣੇ ਦੇਖ ਸਕਦੇ ਹੋਗੇ ਧੰਨਵਾਦ ਜੀ।